ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ। ਜੇ ਜਾਣਾ ਸੋ ਨਿਢੜਾ ਤਾਂ ਥੋੜਾ ਮਾਨ ਕਰੀ।
ਜੇ ਜਾਣਾ ਤਿਲ ਥੋੜੜੇ, ਜੇ ਮੈਨੂੰ ਪਤਾ ਹੁੰਦਾ ਸਾਹ ਥੋੜੇ ਹੀ ਨੇ ਨਾ, ਦਿਨ ਥੋੜੇ ਹੀ ਨੇ, ਇਹ ਸਮਾਂ ਥੋੜਾ ਹੀ ਆ।
ਸੰਮਲ ਬੁੱਕ ਭਰੀ।
ਉਹ ਜਿੰਨੇ ਕੁ ਮੇਰੇ ਹੱਥ 'ਚ ਆਏ ਤੇ ਤਿਲ ਬੁੱਕ 'ਚ ਉਹਨੇ ਕਿ ਮੈਨੂੰ ਦਿੱਤੇ, ਮੈਂ ਸੰਭਲ ਕੇ ਰੱਖਦਾ, ਮੈਂ ਤਾਂ ਖਲਾਰ ਬੈਠਿਆ, ਭੱਜਿਆ ਤੁਰਿਆ ਫਿਰੀ ਗਿਆ ਬੁੱਕ ਦੇ ਵਿੱਚ ਤਿਲ ਤੇ, ਉਹ ਤਾਂ ਉਹੀ ਗਣ ਗਏ। ਮਨ ਨਹੀਂ ਟਿਕਿਆ, ਭੱਜਿਆ ਫਿਰਦਾ ਰਿਹਾ ਤੇ ਬੁੱਕ ਸੀ ਮੁੱਠੀ ਨਹੀਂ ਗਈ। ਬੁੱਕ
ਬੁੱਕ ਬੁੱਕ
ਮੁੱਠੀ ਚੋਂ ਚੀਜ਼ ਨਹੀਂ ਜਾਂਦੀ, ਬੁੱਕ ਚੋਂ ਚਲੀ ਜਾਊ। ਬੁੱਕ ਖੁੱਲਾ ਹੱਥ ਹੁੰਦਾ, ਆਹ ਹੱਥ ਬੁੱਕ ਹੈ। ਇਹਦੇ ਤਿਲ ਪਾ ਕੇ ਤੁਸੀਂ ਭੱਜੋਗੇ ਤੇ ਫਿਰ ਤਿਲ ਤਾਂ ਰਹਿਣੇ ਨਹੀਂ, ਦੋ ਚਾਰ ਕੇ ਰਹਿ ਜਾਣਗੇ ਤਿਲ।
ਸੰਮਲ ਬੁੱਕ ਭਰੀ।
ਸੰਭਲ ਕੇ ਬੁੱਕ ਭਰਦਾ, ਬੁੱਕ ਤਾਂ ਭਰ ਲਈ ਸੀ, ਫਿਰ ਇਹਨੂੰ ਹਿਲਾਉਂਦਾ ਨਾ। ਬੁੱਕ ਤਾਂ ਭਰ ਲਈ ਸੀ, ਪਰ ਇੱਕ ਇੱਕ ਦਾ ਫਿਕਰ ਰਹਿੰਦਾ, ਇੱਕ ਇੱਕ ਕਰਕੇ ਇੱਕ ਇੱਕ ਸਾਹ ਦਾ ਫਿਕਰ ਰੱਖਦਾ। ਸਾਹ ਸਾਹ ਸਿਮਰੋ ਗੋਬਿੰਦ, ਮਨ ਅੰਤਰ ਕੀ ਤੇ ਹੁਣ ਤਾਂ ਚਿੰਤਾ ਖੜੀ ਹੋ ਗਈ ਹੋਰ ਵੀ ਬੁੱਕ ਤਾਂ ਗਈ, ਤਿਲ ਤਾਂ ਗਏ।
ਉਤਰੈ ਚਿੰਦ।
ਚਿੰਤਾ ਤਾਂ ਪਹਿਲਾਂ ਹੀ ਸੀ, ਚਿੰਤਾ ਪਹਿਲਾਂ ਸੀ, ਸਾਹ ਦਿੱਤੇ ਚਿੰਤਾ ਦੂਰ ਕਰਨ ਖਾਤਰ ਸਾਹ ਖੰਡਾਤੇ ਸਾਰੇ। ਚਿੰਤਾ ਜਿਉਂਦੀ ਤਿਉਂ ਆ, ਹੁਣ ਚਿੰਤਾ ਹੋ ਗਈ ਵੀ ਸਾਹ ਤਿਲ ਤਾਂ ਥੋੜੇ ਹੀ ਰਹਿ ਗਏ। ਥੋੜੇ ਤਿਲਾਂ ਚੋਂ ਤੱਤ ਤੇ ਤੇਲ ਚਾਹੀਦਾ, ਇੰਨੇ ਤਿਲਾਂ ਚੋਂ ਤੇਲ ਦੀਵਾ ਨਹੀਂ ਜਲਦਾ। ਤੇਲ ਵੀ ਤਿਲ ਵੀ ਕੁਛ ਹੋਣ ਤਾਂ ਹੀ ਤੇਲ ਨਿਕਲੇ, ਇਹਦਾ ਬੱਤੀ ਵੀ ਨਹੀਂ ਗਿੱਲੀ ਹੋਣੀ ਇਹਨੇ ਤੇਲ ਨਾਲ। ਹਾਂਜੀ,
ਜੇ ਜਾਣਾ ਸੋ ਨਿਢੜਾ ਤਾਂ ਥੋੜਾ ਮਾਨ ਕਰੀ।
ਦੂਜੀ ਗੱਲ ਹੈ, ਜੇ ਮੈਨੂੰ ਇਹ ਪਤਾ ਹੁੰਦਾ ਨਾ ਵੀ ਇਹ ਬੇਵਕੂਫ ਹੈ ਮਨ, ਬੁੱਧੀ ਕਹਿੰਦੀ ਇਹਨੂੰ ਤਾਂ ਥੋੜੀ ਅਕਲ ਹੈ, ਨਡੜਾ ਥੋੜੀ ਅਕਲ ਦਾ ਮਾਲਕ ਹੈ, ਹੁਣੇ ਜੰਮਿਆ ਹੈ ਨਡੜਾ ਛੋਟਾ,
ਨਿਢੜਾ ਤਾਂ ਥੋੜਾ ਮਾਨ ਕਰੀ।
ਮੈਂ ਇਹਦੇ ਤੇ ਮਾਣ ਥੋੜਾ ਕਰਦੀ, ਇਹਦੇ ਆਖਿਆਂ ਭੱਜਦੀ ਨਾ। ਇਹਨੇ ਤਾਂ ਭਜਾਇਆ ਬਹੁਤ ਹੈ, ਇਹਦੇ ਤੇ ਮਾਣ ਨਹੀਂ ਸੀ ਕਰਨਾ ਮੈਨੂੰ ਚਾਹੀਦਾ, ਮਨ ਦੇ ਉੱਤੇ ਮਾਣ ਨਹੀਂ ਸੀ ਕਰਨਾ ਚਾਹੀਦਾ। ਮੈਂ ਤਾਂ ਕਿਹਾ ਜਿਹੋ ਜਿਹਾ ਮੇਰਾ ਮੁੰਡਾ ਲੈ ਕੇ ਕੋਈ ਹੈ ਹੀ ਨਹੀਂ ਦੁਨੀਆ, ਜਿਹੋ ਜਿਹਾ ਇਹ ਸੋਹਣਾ ਕੋਈ ਹੈ ਹੀ ਨਹੀਂ। ਔਲਾਦ ਦੀ ਮਗਰ ਲੱਗ ਕੇ, ਮਨ ਦੀ ਮਗਰ ਲੱਗ ਕੇ ਬੁੱਧੀ ਨੇ ਆਪਣਾ ਸਭ ਕੁਝ ਗਵਾ ਲਿਆ। ਔਲਾਦ ਦੀ ਮਗਰ ਲੱਗ ਕੇ ਸੰਸਾਰ ਨੇ ਸਭ ਕੁਝ ਗਵਾ ਲਿਆ, ਅਕਲ ਗਵਾ ਲਈ ਆਪਣੀ। ਸੰਸਾਰ ਜਿਹੜੇ ਲੋਕ ਕਹਿੰਦੇ ਛੋਟੇ ਬੱਚਿਆਂ ਨੂੰ ਖੁੱਲ੍ਹ ਦਿਓ, ਉਹ ਸਭ ਬਦਮਾਗ ਨੇ। ਉੱਥੇ ਹੀ ਜ਼ਿਆਦਾ ਡਿਪਰੈਸ਼ਨ ਹੈ ਜਿੱਥੇ ਇਹ ਗੱਲ ਸ਼ੁਰੂ ਹੋਈ ਹੈ। ਯੂਰਪ ਯੂਰਪ ਤੋਂ ਇਹ ਖਿਆਲ ਪੈਦਾ ਹੋਇਆ, ਯੂਰਪ 'ਚ ਡਿਪਰੈਸ਼ਨ ਜ਼ਿਆਦਾ।
ਜਿਹੜੇ ਮੁਲਕਾਂ ਨੇ ਬੱਚਿਆਂ ਨੂੰ ਜ਼ਿਆਦਾ ਛੂਟ ਦਿੱਤੀ ਹੈ ਔਰਤਾਂ ਨੂੰ, ਉੱਥੇ ਹੀ ਡਿਪਰੈਸ਼ਨ ਜ਼ਿਆਦਾ, ਬਿਮਾਰੀ ਉੱਥੇ ਜ਼ਿਆਦਾ। ਮੁਸਲਮਾਨਾਂ ਦਾ ਡਿਪਰੈਸ਼ਨ ਘੱਟ ਹੈ, ਉੱਥੇ ਦੋਹਾਂ ਗੱਲਾਂ ਦੀ ਛੂਟ ਹੈ ਨਹੀਂ। ਜਿਹਦਾ ਗੁਣ ਹੈ, ਜਿਹਦੇ ਵਿੱਚ ਉਹ ਗੁਣ ਦਾ ਉਹਨੂੰ ਬੈਨੀਫਿਟ ਵੀ ਮਿਲਿਆ ਹੋਇਆ, ਜਿਹਦਾ ਔਗਣ ਹੈ ਉਹ ਔਗਣ ਦਾ ਨੁਕਸਾਨ ਵੀ ਉਹਨੂੰ ਮਿਲਿਆ ਹੋਇਆ। ਮੁਸਲਮਾਨਾਂ 'ਚ ਹੋਰ ਕਮੀਆਂ ਹੋ ਸਕਦੀਆਂ ਨੇ, ਕੱਟੜਵਾਦ ਹੋ ਸਕਦਾ, ਹੋਰ ਗੱਲਾਂ ਹੋ ਸਕਦੀਆਂ ਨੇ, ਪਰ ਇੱਥੇ ਆ ਕੇ ਮੁਸਲਮਾਨ ਰਾਈਟ ਪੁਆਇੰਟ ਤੇ ਜਾ ਰਹੇ ਨੇ। ਬੱਚਿਆਂ ਨੂੰ ਇਹਦਾ ਮਤਲਬ ਇਹ ਨਹੀਂ ਗੁਲਾਮ ਬਣਾ ਕੇ ਰੱਖਣਾ ਚਾਹੀਦਾ। ਜਿੰਨੀ ਲੋੜ ਹੈ ਉਨੀ ਆਜ਼ਾਦੀ ਉਨੀ ਦੇਣੀ ਚਾਹੀਦੀ ਜਿਹਦੇ ਨਾਲ ਵਿਗੜਨ ਨਾ। ਹਰ ਇੱਕ ਨੂੰ ਆਜ਼ਾਦੀ ਉਨੀ ਹੋ ਚਾਹੀਦਾ ਜਿਹਦੇ ਨਾਲ ਵਿਗਾੜ ਨਾ ਪੈਦਾ ਹੋਵੇ। ਜਦ ਵਿਗਾੜ ਜਿੱਥੋਂ ਨੁਕਸਾਨ ਪੈਦਾ ਹੋਵੇ ਉਹ ਆਜ਼ਾਦੀ
ਜ਼ਿਆਦਾ ਖੁੱਲ੍ਹ ਕਹਿੰਦੇ, ਜ਼ਿਆਦਾ ਖੁੱਲ੍ਹ ਦੇ ਦਿੱਤੀ।
ਉਹ ਜ਼ਿਆਦਾ ਖੁੱਲ੍ਹ ਖੁੱਲ੍ਹ ਕਿੰਨੀ ਦੇਣੀ ਹੈ, ਜਿਹਤੋਂ ਬਾਅਦ ਜਿਹੜੀ ਖੁੱਲ੍ਹ ਤੋਂ ਬਾਅਦ ਨੁਕਸਾਨ ਹੁੰਦਾ ਉਹ ਖੁੱਲ੍ਹ ਨਹੀਂ ਦੇਣੀ ਚਾਹੀਦੀ। ਖਰਚਾ ਓਨਾ ਦੇਣਾ ਚਾਹੀਦਾ ਜਿਹਦੇ ਨਾਲ ਬੱਚਾ ਵਿਗੜੇ ਨਾ, ਤੇ ਵਿਗੜੇ ਤਾਂ ਖਰਚਾ ਨਹੀਂ, ਖਰਚਾ ਓਨਾ ਹੀ ਕਰਨਾ ਚਾਹੀਦਾ ਜਿੰਨਾ ਜਿਹਦੇ ਨਾਲ ਮਨ ਆਪਣਾ ਵਿਗੜੇ ਨਾ। ਆਪਣੇ ਮਨ ਤੇ ਪਾਬੰਦੀ ਲਾ ਕੇ ਰੱਖੋ ਪਹਿਲਾਂ। ਜੇ ਮਨ ਨੂੰ ਖੁੱਲ੍ਹ ਦੇ ਦਈਏ ਜ਼ਿਆਦਾ ਮਨ ਵਿਗੜ ਜਾਂਦਾ ਆਪਣਾ ਹੀ, ਆਪਣਾ ਮਨ ਵੀ ਤਾਂ ਵਿਗੜਦਾ। ਜੇ ਆਪਣਾ ਮਨ ਵਿਗੜਦਾ ਦੂਏ ਦਾ ਵੀ ਵਿਗੜੂ। ਜਿਹਨੇ ਆਪਣੇ ਮਨ ਤੇ ਪਾਬੰਦੀਆਂ ਲਾਈਆਂ ਨੇ, ਆਪਣਾ ਮਨ ਜਿੱਤੇ, ਉਹਨੂੰ ਪਤਾ ਹੈ ਦੂਏ ਦੇ ਪਾਬੰਦੀ ਕਿੰਨੀ ਲਾਉਣੀ ਹੈ ਕਿੰਨੀ ਨਹੀਂ ਲਾਉਣੀ। ਵਿਦਵਾਨ ਜਦ ਪਾਬੰਦੀ ਲਾਉਂਦਾ ਗਲਤ ਲਾ ਦਿੰਦਾ, ਜ਼ਿਆਦਾ ਲਾ ਦਿੰਦਾ, ਜਾਂ ਨਹੀਂ ਲਾਉਂਦਾ ਬਿਲਕੁਲ ਨਹੀਂ ਲਾਉਂਦਾ। ਵਿਦਵਾਨ ਬੁੱਧੀਹੀਨ ਹੁੰਦੇ ਨੇ, ਇਹਨਾਂ ਦੇ ਸਿਸਟਮ ਬਣਾਏ ਹੋਏ ਨਹੀਂ ਚੱਲਦੇ ਹੁੰਦੇ, ਰੋਜ਼ ਬਦਲੀ ਜਾਂਦੇ ਨੇ ਇਹ ਸਿਸਟਮ। ਜੇ ਬਣਾਉਂਦੇ ਨੇ ਇੱਕ ਪਾਸੜ ਸੋਚ ਹੁੰਦੀ ਹੈ ਇਹਨਾਂ ਦੀ, ਇੱਕ ਪਾਸੜ ਜਮਾ ਢੈਟ ਜ਼ਿਆਦਾ ਕਰ ਲੈਂਦੇ ਨੇ। ਉਹ ਜਿਵੇਂ ਬਿੱਲੀਆਂ ਦੀ ਰੋਟੀ ਬਾਂਦਰ ਨੇ ਖਾ ਲਈ ਸੀ ਨਾ, ਉਹ ਗੱਲ ਵਿਦਵਾਨਾਂ ਦੀ ਹੈ। ਬਿੱਲੀਆਂ ਦੀ ਲੜਾਈ 'ਚ ਬਾਂਦਰ ਫਾਇਦਾ ਉਠਾਉਂਦੇ ਨੇ, ਇਹ ਬਾਂਦਰ ਵਿਦਵਾਨ ਨੇ। ਬਿੱਲੀਆਂ ਦੀ ਲੜਾਈ 'ਚ ਰੋਟੀ ਬਾਂਦਰ ਖਾ ਜਾਂਦਾ, ਵਿਦਵਾਨ ਬਾਂਦਰ ਨੇ। ਭਾਈ ਇੰਨੀ ਕੁ ਅਕਲ ਹੈ ਉਹਨਾਂ ਨੂੰ, ਚੈਨ ਬਾਂਦਰ ਨੂੰ ਵੀ ਨਹੀਂ ਹੁੰਦੀ।
ਹਾਂ, ਪੂੰਛ ਨੂੰ ਅੱਗ ਲਾ ਕੇ ਲੰਕਾ ਫੂਕ ਦਿੰਦੇ ਨੇ ਬਾਂਦਰ। ਜੇ ਬਾਂਦਰ ਦੀ ਪੂੰਛ ਨੂੰ ਅੱਗ ਲੱਗ ਜਾਏ, ਲੰਕਾ ਇਹਨਾਂ ਨੇ ਫੂਕੀ ਹੈ। ਜਿਹੜੇ ਅਫਸਰ ਬਣੇ ਫਿਰਦੇ ਨੇ ਸਭ ਬਾਂਦਰ ਨੇ। ਸੁਭਾਅ ਜਿਹਦਾ ਮਨ ਚੈਨ 'ਚ ਨਹੀਂ ਬਹਿੰਦਾ, ਚੈਨ ਨਹੀਂ, ਬਾਂਦਰ ਦਾ ਇੱਕ ਸੁਭਾਅ ਹੈ। Gurbani ਵੀ ਕਹਿੰਦੀ ਹੈ, ਸੱਪ ਕਹਿੰਦੀ ਹੈ, ਹਾਥੀ ਕਹਿੰਦੀ ਹੈ ਆਦਮੀ ਨੂੰ। ਉਹ ਸੁਭਾਅ ਦੀ ਗੱਲ ਹੈ, ਹੈ ਤਾਂ ਆਦਮੀ ਉਹ, ਉਹਦਾ ਸੁਭਾਅ ਕਿਹੋ ਜਿਹਾ। ਬਾਂਦਰ ਤਾਂ ਹੈ ਨਹੀਂ ਉਹ, ਬਾਂਦਰ ਤੋਂ ਹੀ ਆਦਮੀ ਬਣਿਆ ਨਾ। ਸੁਭਾਅ ਤਾਂ ਬਾਂਦਰ ਵਾਲਾ ਵੀ ਇਹ 'ਚ ਹੈਗਾ ਨਾ, ਉੱਥੋਂ ਹੀ ਆਇਆ ਹੋਇਆ ਹੈ। ਸੁਭਾਅ ਤਾਂ ਹੈਗਾ ਇਹਨਾਂ ਦੇ ਵਿੱਚ। ਕਿਸੇ ਦਾ ਕੌਂ ਵਰਗਾ ਸੁਭਾਅ ਹੈ, ਆਪਾਂ ਕਹਿੰਦੇ ਇਹ ਤਾਂ ਕੌਂ ਹੈ। ਕਿਸੇ ਦਾ ਸ਼ੇਰ ਵਰਗਾ ਸੁਭਾਅ ਹੈ, ਕਹਿੰਦਾ ਸ਼ੇਰ ਹੈ, ਸ਼ੇਰ ਸਾ ਸੂਰੀ। ਆਦਮੀ ਨੇ ਰੱਖਦੇ ਰਹੇ ਨੇ ਨਾ ਸੁਭਾਅ ਦੇਖ ਕੇ ਉਹਦਾ, ਹਾਂਜੀ, ਗੁਣ ਦੇਖ ਕੇ ਉਹ ਜਿਹੇ।